ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਆਪਾਂ ਤੁਹਾਨੂੰ ਸੁਣਾਉਂਦੇ ਆ ਵੀ ਹੋਲੀ ਕਿਉਂ ਮਨਾਈ ਜਾਂਦੀ ਹੈ, ਹਨਾ? ਹੋਲੀ ਇੰਡੀਆ ਦੇ ਵਿੱਚ ਕਾਫੀ ਫੇਮਸ ਫੈਸਟੀਵਲ ਹੈ ਤੇ ਰੰਗਾਂ ਦਾ ਤਿਉਹਾਰ ਹੈ, ਬਹੁਤ ਖੁਸ਼ੀ ਨਾਲ ਮਨਾਉਂਦੇ ਆ। ਪਰ ਹੋਲੀ ਦੀ ਸ਼ੁਰੂਆਤ ਕਿੱਥੋਂ ਹੋਈ? ਹੋਲੀ ਕਹਿੰਦੇ ਆ ਕਿ ਪ੍ਰਹਿਲਾਦ ਜਿਹੜਾ ਸੀਗਾ ਨਾ, ਉਹ ਭਗਵਾਨ ਦੀ ਬੜੀ ਭਗਤੀ ਕਰਦਾ ਸੀ। ਉਹਦਾ ਜਿਹੜਾ ਫਾਦਰ ਸੀਗਾ ਰਾਖਸ਼ ਪ੍ਰਵਿਰਤੀ ਦਾ ਸੀਗਾ, ਹਿਰਨਿਆਕਸ਼ਿਪ, ਤੇ ਉਹ ਕਹਿੰਦਾ ਸੀਗਾ ਕਿ ਜੋ ਕੁਛ ਹੈਗਾ ਮੈਂ ਹੀ ਆ, ਹਨਾ? ਤੇ ਉਹ ਪ੍ਰਹਿਲਾਦ ਜਿਹੜਾ ਸੀਗਾ, ਉਹ ਕਹਿੰਦਾ ਸੀ ਨਹੀਂ, ਪਰਮਾਤਮਾ ਸਭ ਤੋਂ ਉੱਤੇ ਹੈ, ਤੇ ਉਹਨਾਂ ਦੀ ਭਗਤੀ ਕਰਦਾ ਸੀ। ਤੇ ਉਹਨੇ ਨਾ ਉਹਨੂੰ ਮਾਰਨ ਦੇ ਬੜੇ ਯਤਨ ਕੀਤੇ, ਕਦੀ ਕੁੱਤੇ ਮਾਰ, ਕਦੀ ਪਾਣੀ 'ਚ ਡੋਬ, ਕਦੀ ਇੱਕ ਵਾਰੀ ਥੰਮ੍ਹ ਤਪਾ ਕੇ ਕਿਹਾ ਕਿ ਤੂੰ ਇਹਦੀ ਤੇ ਇਹਨੂੰ ਨਾ ਅੰਬਰੇਸ ਕਰ ਲਾ, ਮਤਲਬ ਇਹਨੂੰ ਜੱਫੀ ਪਾ। ਫਿਰ ਉਹ ਵਿਚਾਰਾ ਡਰ ਗਿਆ ਸੀਗਾ, ਤਾਂ ਬੱਚਾ ਸੀਗਾ ਬਾਲਕ। ਤੇ ਇੱਕ ਕੀੜੀ ਦੇ ਰੂਪ 'ਚ ਭਗਵਾਨ ਉਹ ਉਹ ਕਹਿੰਦੇ ਥੰਮ੍ਹ 'ਤੇ ਚੜ੍ਹੇ ਤੇ ਪ੍ਰਹਿਲਾਦ ਨੇ ਨਾ ਭੱਜ ਕੇ ਜਾ ਕੇ ਥੰਮ੍ਹ ਨੂੰ ਜੱਫੀ ਪਾ ਲਈ। ਉਹਨੂੰ ਪਤਾ ਸੀ ਵੀ ਇਹ ਗਰਮ ਨਹੀਂ ਹੈ। ਉਹ ਭਗਵਾਨ ਨੇ ਉਹਨੂੰ ਹਰ ਜਗ੍ਹਾ 'ਤੇ ਹਰ ਵਾਰ ਬਚਾਇਆ, ਕਦੀ ਪਾਣੀ 'ਚ ਡੋਬ ਕੇ, ਕਦੀ ਇੱਦਾਂ, ਕਦੀ ਕਿਵੇਂ, ਕਦੀ ਕਿਵੇਂ ਮਾਰਨ ਦੀ ਕੋਸ਼ਿਸ਼ ਕੀਤੀ। ਪਰ ਜਦੋਂ ਨਹੀਂ ਮਰਿਆ ਨਾ, ਫਿਰ ਉਹਦੀ ਜਿਹੜੀ ਭੈਣ ਸੀਗੀ ਹੋਲਿਕਾ, ਉਹਨੂੰ ਵਰਦਾਨ ਸੀ ਮਿਲਿਆ ਹੋਇਆ ਵੀ ਉਹਦੇ ਕੋਲ ਇੱਕ ਚੱਦਰ ਸੀ ਕਿ ਇਹ ਚੱਦਰ ਉੱਪਰ ਲੈ ਕੇ ਬੈਠ ਜਾਂਦੀ ਸੀ ਤੇ ਅੱਗ ਉਹਨੂੰ ਜਲਾ ਨਹੀਂ ਸਕਦੀ ਸੀਗੀ, ਠੀਕ ਹੈ ਨਾ? ਭਗਤੀ ਕਰਕੇ ਬਹੁਤ ਸਾਰੇ ਜਿਹੜੇ ਉਸ ਸਮੇਂ ਦੇ ਲੋਕ ਸੀਗੇ, ਉਹਨਾਂ ਨੇ ਵਰਦਾਨ ਪ੍ਰਾਪਤ ਕੀਤੇ ਹੁੰਦੇ ਸੀਗੇ। ਤੇ ਉਹ ਨਾ ਕਹਿੰਦੀ ਕਿ ਮੈਂ ਆਪਣੇ ਵੀ ਹਿਰਨਿਆਕਸ਼ਿਪ ਨੂੰ ਕਹਿੰਦੀ ਕਿ ਆਪਣੇ ਭਰਾ ਨੂੰ ਕਿ ਮੈਂ ਇਹਨੂੰ ਮਾਰ ਸਕਦੀ ਹਾਂ। ਤੇ ਉਹ ਨਾ ਪ੍ਰਹਿਲਾਦ ਨੂੰ ਝੋਲੀ 'ਚ ਲੈ ਕੇ ਤੇ ਅੱਗ ਦੇ ਵਿੱਚ ਬੈਠ ਗਈ, ਠੀਕ ਹੈ, ਤੇ ਚੱਦਰ ਆਪਣੇ ਉੱਪਰ ਲੈ ਲਈ। ਦੇਖੋ, ਪਰਮਾਤਮਾ ਜਿਹਨੂੰ ਰੱਖਦਾ ਉਹਨੂੰ ਕਦੀ ਕੋਈ ਮਾਰ ਨਹੀਂ ਸਕਦਾ, ਠੀਕ ਹੈ ਨਾ? ਉਹਨੂੰ ਆਪਣੇ ਭਗਤਾਂ ਨੂੰ ਉਹ ਕਹਿੰਦੇ ਆ ਤੱਤੀ ਵਾ ਵੀ ਨਹੀਂ ਲੱਗਣ ਦਿੰਦਾ, ਜਿਹੜੇ ਸੱਚੇ ਦਿਲ ਨਾਲ ਭਗਤੀ ਕਰਦੇ। ਤੇ ਐਸਾ ਹੋਇਆ ਕਿ ਪਰਮਾਤਮਾ ਦਾ ਇੱਕ ਹੁਕਮ ਐਸਾ ਹੋਇਆ ਕਿ ਜਦੋਂ ਉਹ ਹੋਲਿਕਾ ਪ੍ਰਹਿਲਾਦ ਨੂੰ ਗੋਦੀ 'ਚ ਲੈ ਕੇ ਅੱਗ 'ਚ ਬੈਠ ਗਈ ਤੇ ਆਪਣੇ ਉੱਪਰ ਚਾਦਰ ਲੈ ਲਈ ਉਹਨੇ। ਤੇ ਪਰਮਾਤਮਾ ਦੇਖੋ ਕਿੰਨੀ ਮਿਹਰ ਦੇ ਕੇ ਰੱਖਦਾ। ਤੇ ਉਹਨਾਂ ਨੇ ਇੱਕ ਜ਼ੋਰ ਦੀ ਹਨੇਰੀ ਚੱਲੀ ਤੇ ਕਹਿੰਦੇ ਜਿਹੜੀ ਚਾਦਰ ਸੀ ਉੱਡ ਕੇ ਪ੍ਰਹਿਲਾਦ 'ਤੇ ਆ ਗਈ ਤੇ ਹੋਲਿਕਾ ਜਿਹੜੀ ਆ ਉਹ ਸੜ ਗਈ ਅੱਗ 'ਚ। ਤੇ ਉਦੋਂ ਤੋਂ ਹੋਲਿਕਾ ਦਹਨ ਵੀ ਹਮੇਸ਼ਾ ਕਈ ਇਸ ਦਿਨ ਕੀਤਾ ਜਾਂਦਾ, ਇੱਕ ਦਿਨ ਪਹਿਲਾਂ। ਤੇ ਦੂਸਰੇ ਦਿਨ ਜਦੋਂ ਇੱਕ ਬੁਰਾਈ ਦਾ ਅੰਤ ਹੋਇਆ ਤਾਂ ਫਿਰ ਲੋਕਾਂ ਨੇ ਰੰਗਾਂ ਨਾਲ, ਜਿੱਦਾਂ ਵੀ ਪ੍ਰਹਿਲਾਦ ਬਚ ਗਿਆ, ਤੇ ਰੰਗਾਂ ਨਾਲ ਜਿਹੜੀ ਖੁਸ਼ੀ ਮਨਾਈ। ਤੇ ਅੱਜ ਤੱਕ ਜਿਹੜਾ ਹੋਲੀ ਦਾ ਤਿਉਹਾਰ ਹੈ ਉਹ ਮਨਾਇਆ ਜਾਂਦਾ। ਤੇ ਚਲੋ ਦੇਖੋ, ਰੰਗ ਲਗਾ ਕੇ ਖੇਡਣਾ ਕੋਈ ਬੁਰੀ ਗੱਲ ਵੀ ਨਹੀਂ, ਫੁੱਲਾਂ ਨਾਲ ਵੀ ਖੇਡੀ ਜਾਂਦੀ ਹੈ। ਦੇਖੋ, ਕੁਦਰਤ ਵੀ ਫੁੱਲ ਹਰ ਜਗ੍ਹਾ 'ਤੇ ਫੁੱਲ ਕਲੀਆਂ ਖਿਲਾ ਰੱਖੇ ਆ ਅਤੇ ਇੱਕ ਤਰ੍ਹਾਂ ਨਾਲ ਹੋਲੀ ਵਾਲਾ ਹੀ ਹਿਸਾਬ ਹੋ ਜਾਂਦਾ ਇਸ ਸਮੇਂ, ਬਹੁਤ ਸਾਰੇ ਫੁੱਲ ਖਿੜੇ ਹੁੰਦੇ ਆ, ਹੈ ਨਾ। ਅਤੇ ਜਿਹੜੇ ਲੋਕ ਹੈ ਬਿਨਾਂ ਫਜ਼ੂਲ ਦੇ ਬਹੁਤ ਜ਼ਿਆਦਾ, ਆਪਣੇ ਘਰ ਦੇ ਵਿੱਚ ਖੇਡੋ ਅਤੇ ਥੋੜ੍ਹਾ ਫਨ ਕਰ ਲਓ। ਫਨ ਮਸਤੀ ਹਮੇਸ਼ਾ ਬਹੁਤ ਚੰਗੀ ਲੱਗਦੀ ਹੈ। ਅਤੇ ਪਰ ਜਦੋਂ ਅਸੀਂ ਸੜਕਾਂ 'ਤੇ ਜਾ ਕੇ ਇੱਕ ਦੂਸਰੇ 'ਤੇ ਰੰਗ ਪਾਉਂਦੇ ਹਾਂ, ਕੋਈ ਡਰਾਈਵ ਕਰ ਰਿਹਾ ਹੁੰਦਾ, ਜਦੋਂ ਉਹਦੀਆਂ ਅੱਖਾਂ 'ਚ ਪੈਂਦੇ ਆ ਤਾਂ ਬਹੁਤ ਸਾਰੇ ਐਕਸੀਡੈਂਟ ਹੋ ਜਾਂਦੇ ਆ। ਅੱਜ ਮੈਂ ਸੁਣਿਆ ਵੀ ਕਾਫੀ ਖਬਰਾਂ 'ਚ ਵੀ ਸੁਣ ਰਹੀ ਸੀ, ਕਾਫੀ ਲੋਕਾਂ ਦੇ ਚੋਟ ਵੀ ਆਈ ਹੈ। ਚਲੋ ਅੱਜ ਬੱਚੇ ਸਕੂਲ ਗਏ ਸੀ, ਐਗਜ਼ਾਮ ਹੁੰਦੇ ਪਏ ਆ, ਕੱਲ੍ਹ ਛੁੱਟੀ ਵੀ ਹੈ, ਪਰ ਫਿਰ ਵੀ ਜਿਹੜਾ ਨਾ ਆਪਣੇ ਆਪ ਨੂੰ ਬਚਾਵ ਕਰਨਾ ਸਭ ਤੋਂ ਵੱਡੀ ਹੈ, ਹੈ ਨਾ। ਅਤੇ ਰੰਗਾਂ ਦਾ ਤਿਉਹਾਰ ਹੈ, ਤੁਸੀਂ ਖੇਡੋ, ਪਰ ਇੰਨੀ ਧਿਆਨ ਨਾਲ ਖੇਡੋ ਕਿ ਕਿਸੇ ਦੇ ਸੱਟ ਨਾ ਲੱਗੇ। ਕਈਆਂ ਨੂੰ ਰੰਗਾਂ ਤੋਂ ਐਲਰਜੀ ਹੁੰਦੀ ਆ, ਉਹਦੇ ਨਾ ਲਗਾਓ, ਸਿਰਫ ਇੱਕ ਤਿਲਕ ਲਗਾ ਦਿਓ। ਅਤੇ।